ਭੁੱਲ ਜਾਣਾ ਇੱਥੋਂ ਦੀਆਂ ਸਰਕਾਰਾਂ, ਭੁੱਲ ਜੇ ਇੱਥੋਂ ਦਾ ਪ੍ਰਸ਼ਾਸਨ। ਮਨਜੀਤ ਧਨੇਰ ਨੂੰ ਤੇ ਦੋ ਹੋਰ ਸਾਥੀਆਂ ਨੂੰ ਝੂਠੇ ਕਤਲ ਕੇਸ 'ਚ ਵੀਹ ਸਾਲੀ ਸਜ਼ਾ ਕਰਤੀ ਸੀ। ਗਵਰਨਰ ਦੀ ਗੋਡੀ ਲਵਾ ਕੇ, ਸਰਕਾਰ ਦੀ ਗੋਡੀ ਲਵਾ ਕੇ ਉਹ ਸਜ਼ਾ ਰੱਦ ਕਰਾਈ ਸੀ।
ਆ ਫੜਾ ਕਰ ਦੋ ਜੀ, ਤਾਂ ਛੱਡ ਦੋ ਥੱਲੇ ਨੂੰ ਫਰੀ। ਇਹ ਥੱਲੇ ਛੱਡ ਦੋ, ਲਾਓ ਚੱਲੂਗੀ।
ਇਹ ਕੀ ਆਵਾਜ਼ ਰਹੀ? ਸਟੈਂਡ ਢਿੱਲਾ ਕਰਦੇ ਵੀਰੇ, ਸਟੈਂਡ। ਨਹੀਂ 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 ਨਹੀਂ, ਛੱਡ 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 ਛੱਡ। ਉਹ ਸਜ਼ਾ ਰੱਦ ਕਰਾਈ ਸੀ। ਮੈਂ ਉੱਥੇ ਇੱਕ ਗੱਲ ਬੋਲੀ ਸੀ ਜਦੋਂ ਮਨਜੀਤ ਧਨੇਰ ਤੋਂ ਪਰਚਾ ਦਰਜ ਹੋ ਗਿਆ ਸੀ। ਮੈਂ ਕਿਹਾ ਉਹ ਲੋਕਾਂ ਲੜਨ ਵਾਲੇ, ਸਾਡੇ ਕਿਸੇ ਨਾਲ ਦੁਸ਼ਮਣੀ ਹੋਵੇ, ਉਸ ਪਰਿਵਾਰ ਦੀ ਸਾਨੂੰ ਔਰਤ ਮਿਲ ਜੇ, ਉਸ ਪਰਿਵਾਰ ਦਾ ਬੱਚਾ ਮਿਲ ਜੇ, ਉਸ ਪਰਿਵਾਰ ਦਾ ਬੁੱਢਾ ਮਿਲ ਜੇ, ਅਸੀਂ ਉਹ ਲੋਕ ਆ ਉਹਨੂੰ ਇੱਜ਼ਤ ਨਾਲ ਘਰੇ ਛੱਡ ਕੇ ਆਉਂਦੇ ਹਾਂ, ਸੁਰੱਖਿਅਤ। ਜੇ ਅਸੀਂ ਮਾਰਦੇ ਆ, ਪੱਕੇ ਦੁਸ਼ਮਣ ਨੂੰ ਮਾਰਦੇ ਆ। ਇਹ ਗੱਲਾਂ ਮੈਂ ਸਟੇਜ ਤੋਂ ਮਨਜੀਤ ਹੋਰਾਂ ਨੇ ਨਹੀਂ ਕੀਤਾ। ਜਿੱਦੇ ਮੈਨੂੰ ਸਜ਼ਾ ਸੁਣਾਉਣੀ ਸੀ, ਉਹਦੇ ਮੈਂ ਬਰਨਾਲੇ ਦੇ ਵਿੱਚ ਦੀ ਵੱਡਾ ਇਕੱਠ ਸੀਗਾ। ਫਤਿਹ ਸਿੰਘ ਸਰਦਾਰਾਂ ਦਾ ਮੁੰਡਾ ਜੱਜ ਸੀ। ਮੈਨੂੰ ਪਤਾ ਸੀਗਾ ਵੀ ਸਰਦਾਰਾਂ ਨਾਲ ਸਾਡੀ ਬਣਦੀ ਨਹੀਂ ਲੱਗਦੀ ਹੈ, ਕਿਉਂ ਅਸੀਂ ਬਜ਼ਾਰੇ ਰਹੇ ਹਾਂ ਪਹਿਲਾਂ, ਤੇ ਉਹ ਸਾਨੂੰ ਸਜ਼ਾ ਕਰੂਗਾ ਹੀ ਕਰੂਗਾ। ਮੈਂ ਇੱਕ ਗੱਲ ਕਹਿਤੀ ਸੀ ਵੀ ਜੇ ਮਨਜੀਤ ਹੋਰਾਂ ਨੂੰ ਸਜ਼ਾ ਕਰਤੀ, ਮੈਂ ਜੱਜ ਦੇ ਖਿਲਾਫ ਸਟੇਜ ਤੋਂ ਨਾਰਾ ਲਾਉਂਗਾ। ਮੈਨੂੰ ਮੇਰੇ ਸਾਥੀ ਕਹਿੰਦੇ, ਤੂੰ ਵੀ ਜੇਲ੍ਹ 'ਚ ਜਾਏਗਾ। ਮੈਂ ਕਿਹਾ ਜੇ ਸਾਡੇ ਤਿੰਨ ਸਾਥੀ ਵਗ ਗਏ, ਮੈਂ ਜੇਲ੍ਹ 'ਚ ਵਗ ਜੂ, ਫਿਰ ਕੀ ਲੋੜਾ ਆ ਜਾਊਗਾ। ਤੇ ਮੇਰੇ ਬੋਲਦੇ ਬੋਲਦੇ ਸੁਨੇਹਾ ਆ ਗਿਆ ਵੀ ਵੀਹ ਸਾਲ ਦੀ ਸਜ਼ਾ ਕਰਤੀ, ਤੇ ਮੈਂ ਉੱਥੋਂ ਹੀ ਨਾਰਾ ਚੱਕਤਾ, ਫਤਿਹ ਸਿੰਘ ਜੱਜ ਮੁਰਦਾਬਾਦ। ਤੇ ਸਾਰੇ ਸ਼ਹਿਰ 'ਚ ਜੱਜ ਦੇ ਖਿਲਾਫ ਨਾਰੇ ਲੱਗੇ ਤੇ ਮਨਜੀਤ ਧਨੇਰ ਤੁਹਾਡੀ ਤਾਕਤ ਨੇ ਜੇਲ੍ਹ ਦੇ ਵਿੱਚੋਂ ਬਾਹਰ ਕਢਾ ਕੇ ਲਿਆਂਦਾ। ਇਹ ਸਰਕਾਰਾਂ ਭੁੱਲ ਜਾਣ। ਅਗਲੀ ਗੱਲ, ਜਿੱਦੇ ਦਾ ਅੰਦੋਲਨ ਚੱਲਿਆ ਤੇ ਜਦੋਂ ਦਿੱਲੀ ਤੋਂ ਭਰਾਵੋ ਜਿੱਤ ਕੇ ਆ ਗਏ, ਠੀਕ ਹੈ, ਅਸੀਂ ਦੋ ਧੜਿਆਂ 'ਚ ਵੰਡੇ ਗਏ, ਇੱਕ ਇਲੈਕਸ਼ਨ ਲੜਨ ਲੱਗ ਗਏ, ਦੂਜਿਆਂ ਨੇ ਇਲੈਕਸ਼ਨ ਨਾ ਲੜਨ ਐਲਾਨ ਕਰਤਾ। ਤੇ ਜਿਹੜੇ ਅਸੀਂ ਇਲੈਕਸ਼ਨ ਲੜਦੇ ਸੀਗੇ ਉੱਨੀ ਜਥੇਬੰਦੀਆਂ, ਤੇ ਸਾਨੂੰ ਚਾਰ ਮਹੀਨਿਆਂ ਲਈ ਇੱਕ ਤਰ੍ਹਾਂ ਦਾ ਮੋਰਚੇ ਚੋਂ ਸਸਪੈਂਡ ਕਰਤਾ ਤੇ ਸਾਢੇ ਚਾਰ ਮਹੀਨੇ ਪੂਰੇ ਹੋਏ, ਅਸੀਂ ਮੋਰਚੇ ਕੋਲੇ ਦੁਬਾਰੇ ਗਏ, ਮਹਾਰਾਜ ਸਾਡੀ ਸਜ਼ਾ ਪੂਰੀ ਹੋ ਗਈ ਤੇ ਮੋਰਚੇ ਨੇ ਸਹਿਮਤੀ ਭਰਤੀ ਵੀ ਤੁਹਾਡੀ ਸਜ਼ਾ ਪੂਰੀ ਹੋ ਗਈ ਤੇ ਤੁਸੀਂ ਮੋਰਚੇ ਦੇ ਵਿੱਚ ਵਿੱਚ ਆ ਜਾਓ। ਭਰਾਵੋ, ਡੱਲੇਵਾਲ ਵਾਕ ਆਊਟ ਕਰ ਗਿਆ, ਕਹਿੰਦਾ ਮੈਂ ਇਸ ਮੋਰਚੇ 'ਚ ਰਹਿਣਾ ਨਹੀਂਗਾ। ਉਹ ਕੱਲਾ ਮਤਲਬ ਉਸ ਪਾਸੇ ਨੂੰ ਤੁਰ ਗਿਆ। ਆ ਮੇਰਾ ਪੋਤਾ ਖੜਾ ਹੈ, ਤਿੰਨ ਪੀੜ੍ਹੀਆਂ ਅਸੀਂ ਕੰਮ ਕਰਿਆ, ਮੇਰਾ ਬੇਟਾ ਕਰ ਰਿਹਾ, ਭਾਈ ਮੇਰਾ ਚੌਵੀ ਘੰਟੇ ਨਾਲ ਰਹਿੰਦਾ। ਮੈਂ ਜਦੋਂ ਮੋਰਚੇ 'ਚੋਂ ਬਾਹਰ ਹੋ ਗਿਆ, ਇਹ ਬੜਾ ਚਿੰਤਤ ਹੋ ਗਿਆ, ਕਹਿੰਦਾ ਬਾਪੂ ਜੀ ਤੂੰ ਮੋਰਚੇ ਤੋਂ ਬਾਹਰ ਹੋ ਗਿਆ। ਮੈਂ ਕਿਹਾ ਤੂੰ ਕਿਸੇ ਗੱਲ ਦੀ ਚਿੰਤਾ ਨਾ ਕਰ, ਮੈਂ ਮੋਰਚੇ ਦੇ ਵਿੱਚ ਹੋਊਂਗਾ ਤੇ ਡੱਲੇਵਾਲ ਨਾਲ ਰਾਜਨੀਤਿਕ ਬੰਦਾ ਨਹੀਂ ਹੈਗਾ, ਉਹ ਮੋਰਚੇ ਤੋਂ ਬਾਹਰ ਹੁਆ, ਜੋ ਬਾਹਰ ਹੈ ਮੋਰਚੇ ਤੋਂ। ਅਸੀਂ ਮਾਫੀ ਮੰਗ ਲਈ, ਅਸੀਂ ਕਹਿੰਦਾ ਸਾਥੋਂ ਗਲਤੀ ਹੋ ਗਈ, ਫੇਰ ਛੱਡ ਕੇ ਜਾਣ ਦੀ ਕੀ ਲੋੜ ਹੈ। ਤੇ ਭਰਾਵੋ, ਜਿੱਦੇ ਦਾ ਉਹਨਾਂ ਨੇ ਮਾਇਆ ਸਾਡੀ ਧਨੇਰ ਕਹਿ ਕੇ ਗਿਆ, ਉਦੋਂ ਵੀ ਅਸੀਂ ਕਿਹਾ, ਮੈਂ ਉਦੋਂ ਦੀਆਂ ਮੇਰੀਆਂ ਵੀਡੀਓ ਦੇਖ ਲਓ ਵੀ ਜੇ ਉਹਨਾਂ ਦਾ ਕੋਈ ਆਰਥਿਕ ਨੁਕਸਾਨ ਕੀਤਾ, ਕੋਈ ਜਾਨੀ ਨੁਕਸਾਨ ਕੀਤਾ, ਫੇਰ ਮੋਰਚੇ ਦੇ ਵਿੱਚ ਕੁੱਦਾਂਗੇ, ਵਿੱਚ ਕੁੱਦਾਂਗੇ, ਬਾਹਰ ਨਹੀਂ ਰਹਾਂਗੇ। ਸਰਕਾਰ ਸਮਝ ਲੈ ਇਸ ਗੱਲ ਨੂੰ। ਆਹ ਜਿਹੜੀ ਅੱਜ ਦਾ ਮੋਰ ਰੋਕਿਆ ਆਪਾਂ ਨੇ, ਫਰੀ ਕੀਤੇ ਨੇ, ਇਹ ਭਰਾਵੋ ਉਸੇ ਮੋਰਚੇ ਦੀ ਹਮਾਇਤ ਹੈ। ਤੇ ਜਿਹੜਾ ਕੱਲ ਨੂੰ ਸੋਲਾਂ ਨੂੰ ਬੰਦ ਕਰ ਰਹੇ ਆ, ਉਹ ਵੀ ਕਹਿ ਦਈਏ ਉਸ ਅੰਦੋਲਨ ਦੀ ਹਮਾਇਤ ਆ, ਭਾਰਤ ਬੰਦ ਕਰ ਰਹੇ ਆਂਗੇ। ਇਸ ਕਰਕੇ ਸਾਨੂੰ ਇਹ ਨਹੀਂ ਦੇਖਣਾ ਚਾਹੀਦਾ ਵੀ ਅਸੀਂ ਅੱਡੋ ਅੱਡੀ ਆ। ਹਾਂ, ਮੈਂ ਇੱਕ ਗੱਲ ਤੁਹਾਡੇ ਕੋਲੇ ਕਹਿ ਕੇ ਜਾਣਾ, ਕੱਲਾ ਕੋਈ ਨਹੀਂ ਜਿੱਤ ਸਕਦਾ, ਉਹ ਡੱਲੇ ਵਾਲਾ ਹੋਵੇ, ਉਹ ਉਗਰਾਹਾਂ ਹੋਵੇ, ਉਹ ਰੁਲਦੂ ਹੋਵੇ, ਕੱਲੇ ਕਦੇ ਨਹੀਂ ਜਿੱਤ ਸਕਦੇ। ਜੇ ਜਿੱਤਾਂਗੇ ਇਕੱਠੇ ਹੋ ਕੇ ਜਿੱਤਾਂਗੇ, ਕੋਈ ਵੀ ਅੰਦੋਲਨ ਜਿੱਤਣਾਗਾ। ਇੱਕ ਗੱਲ ਚੇਤੇ ਕਰ ਲਓ, ਲੋਕਾਂ ਦੀ ਤਾਕਤ ਨਾਲ ਜਿੱਤਾਂਗੇ। ਕਿੰਨਾ ਚਿਰ ਅੰਦੋਲਨ ਲੰਮਾ ਚੱਲਿਆ? ਬਾਰਾਂ ਮਹੀਨੇ ਤੇਰਾਂ ਦਿਨ ਚੱਲਿਆ ਕਿ ਨਾ ਚੱਲਿਆ ਤੁਹਾਡੇ ਸਾਹਮਣੇ। ਫੇਰ ਮੋਦੀ ਮੰਨਿਆ। ਅੱਜ ਤਾਂ ਉੱਥੇ ਵੱਡੀਆਂ ਵੱਡੀਆਂ ਕੰਧਾਂ ਕੱਢਤੀਆਂ, ਸਾਡੇ ਨੌਜਵਾਨ ਲੜ ਰਹੇ ਨੇ, ਅਥਰੂ ਗੈਸ ਵਾਪਸ ਸਿੱਟ ਰਹੇ ਨੇ। ਤੇ ਭਰਾਵੋ, ਮੇਰਾ ਖਿਆਲ ਹੈ ਇਹ ਤੇ ਸਾਲ ਵੀ ਲੱਗ ਸਕਦਾ ਹੈ, ਇਹ ਤੇ ਦੋ ਸਾਲ ਵੀ ਲੱਗ ਸਕਦੇ ਨੇ। ਤੁਸੀਂ ਤਿਆਰੀਆਂ ਕਰ ਲਓ। ਆ ਇਹਨਾਂ ਨੂੰ ਕਹਿ ਕੇ ਜਾਣਾ ਮੈਂ ਪਲਾਜਾ ਵਾਲਿਆਂ ਨੂੰ, ਇਹ ਸਦਾ ਲਈ ਫਰੀ ਹੋਣਗੇ। ਇਸ ਤੋਂ ਬਾਅਦ ਜੇ ਮੋਦੀ ਨੇ ਉਹਨਾਂ ਨੂੰ ਦਿੱਲੀ ਨਾ ਜਾਣ ਦਿੱਤਾ, ਅਠਾਰਾਂ ਦੀ ਮੀਟਿੰਗ ਹੈ, ਇਹ ਸਦਾ ਲਈ ਫਰੀ ਹੋਣਗੇ, ਸਦਾ ਲਈ ਫਰੀ ਹੋਣਗੇ, ਤੁਹਾਡੇ ਨਾਲ ਵਾਅਦਾ ਕਰਕੇ ਜਾਣਾ। ਜੇ ਸਾਡੇ ਭਰਾਵਾਂ ਨੂੰ ਦਿੱਲੀ ਨਾ ਜਾਣ ਦਿੱਤਾ ਨਾ, ਟਿਕ ਕੇ ਘਰੇ ਨਹੀਂ ਬੈਠਾਂਗੇ। ਇਹੀ ਮੈਂ ਬੇਨਤੀ ਕਰਦਾ, ਸਮੇਂ ਨੂੰ ਧਿਆਨ 'ਚ ਰੱਖਦਾ ਹੋਇਆ, ਤਕੜੇ ਰਹੋ, ਇਕੱਠੇ ਵੀ ਹੋਵਾਂਗੇ। ਜਿਹਦੇ ਡੱਲੇਵਾਲ ਨੂੰ ਵੀ ਕਹਾਂਗੇ ਇਕੱਠੇ ਹੋਈਏ, ਜੋਗਿੰਦਰ ਨੂੰ ਵੀ ਕਹਾਂਗੇ, ਤੇ ਸਾਰਿਆਂ ਨੂੰ ਇਕੱਠੇ ਹੋ ਕੇ ਅਗਲੀ ਲੜਾਈ ਦੇਣੀ ਆ। ਭਰਾਵੋ, ਨਹੀਂ ਜ਼ਮੀਨਾਂ ਅੱਜ ਗਈਆਂ ਤੇ ਜੇ ਤੁਸੀਂ ਨਾ ਲੜਦੇ, ਮੰਡੀਆਂ ਗਈਆਂ ਤੇ ਜੇ ਤੁਸੀਂ ਨਾ ਲੜਦੇ, ਮਜ਼ਦੂਰਾਂ ਦੀ ਖਾਦ ਖਰਾਕ ਗਈ ਸੀ ਜੇ ਤੁਸੀਂ ਨਾ ਲੜਦੇ, ਉਹ ਸਾਲ ਲੜ ਕੇ ਤੁਸੀਂ ਉਹ ਮੰਗਾਂ ਮਨਾ ਕੇ ਆਏ ਹੋ। ਐਨੇ ਕਹਿੰਦਾ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗਾਹਾਂ ਜਾਣਾ, ਬਸ ਇੰਨੀ ਬੇਨਤੀ ਹੈ।
ਚਾਹ ਪੀ ਕੇ ਆਈਏ।